ਪਰ ਮੈਂ ਪੁੱਛਣਾ ਚਾਹਨਾ ਉਸ ਕੁੱਤੇ ਅੱਤਵਾਦੀ ਪੰਨੂ ਨੂੰ ਬਈ ਮੁੱਖ ਮੰਤਰੀ ਸਾਹਿਬ ਨੂੰ ਧਮਕੀ ਕਾਹਦੀ ਦੇ ਰਿਹਾ? ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਬਈ ਗੁਰਪਤਵੰਤ ਪੰਨੂ ਅੱਤਵਾਦੀ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ ਸਾਨੂੰ। ਸਾਡੇ ਤਿਰੰਗੇ ਝੰਡਿਆਂ ਦਾ ਕੈਨੇਡਾ ਵਿੱਚ ਬੈਠ ਕੇ ਅਪਮਾਨ ਕਰਦੇ ਪਏ ਆ, ਇਹ ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਪੰਨੂ ਅੱਤਵਾਦੀ ਆ, ਉਹਨੂੰ ਦੋ ਵਾਰ ਨਰਕਾਂ ਦੀ ਟਿਕਟ ਮਿਲ ਗਈ, ਬਚ ਗਿਆ ਕੁਦਰਤੀ ਰੱਬੀ। ਹੁਣ ਉਹਦਾ ਤੀਜੀ ਵਾਰ ਭੋਗ ਪਊ ਉਹਦਾ। ਗੋਲੀ ਦੀਆਂ ਗੱਲਾਂ ਕਰਦਾ ਨਾ, ਬੰਬ ਦੀਆਂ ਗੱਲਾਂ ਕਰਦਾ, ਅਸੀਂ ਚਪੇੜਾਂ ਨਾਲ ਹੀ ਉਹਦਾ ਮੂੰਹ ਲਾਲ ਕਰ ਦੂੰਗਾ ਜ਼ਿੰਦਗੀ 'ਚ, ਯਾਦ ਰੱਖੋ। ਇਹ ਲੋਕ ਸਾਡੇ ਪੰਜਾਬ ਦੇ ਦੁਸ਼ਮਣ ਨੇ, ਲੇਕਿਨ ਉੱਥੇ ਬਾਹਰ ਬਹਿ ਕੇ I S I ਦੇ ਪਾਲਤੂ ਕੁੱਤੇ ਬਣ ਕੇ ਉਹਨਾਂ ਤੋਂ ਪੈਸੇ ਲੈ ਕੇ ਸਾਡੇ ਪੰਜਾਬ ਦੇ ਖਿਲਾਫ ਬਕਵਾਸ ਕਰਦੇ ਆ।
ਪਿਛਲੀ ਵਾਰ ਵੀ ਇਹੀ ਗੱਲਾਂ ਹੋਈਆਂ ਨੇ, ਹੋਇਆ ਕੁਝ ਨਹੀਂ। ਭਾਰਤ ਭਾਰਤ ਦੇ ਝੰਡੇ ਫਹਿਰਾਏ।
ਨਹੀਂ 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 ਨਹੀਂ। ਬੰਗਲਾਦੇਸ਼ ਵਿੱਚ ਸਾਡੇ ਹਿੰਦੂ ਭਰਾਵਾਂ ਤੇ ਕਿੰਨੇ ਜ਼ੁਲਮ ਹੋ ਰਹੇ ਆ, ਉਹ ਸਾਨੂੰ ਦੁੱਖ ਨਹੀਂ ਲੱਗੂਗਾ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਪੰਦਰਾਂ ਅਗਸਤ ਨਜ਼ਦੀਕ ਹੈ ਤੇ ਪੰਦਰਾਂ ਅਗਸਤ ਤੋਂ ਪਹਿਲਾਂ ਹੀ ਦੇਸ਼ ਦੇ ਬਾਰੇ ਜਿਹੜਾ ਗੱਲਾਂ ਸ਼ੁਰੂ ਹੋ ਗਈਆਂ ਨੇ ਵੀ ਅਸੀਂ ਝੰਡਾ ਨਹੀਂ ਫਹਿਰਾਉਣ ਦੇਵਾਂਗੇ, ਅਸੀਂ ਇਹ ਨਹੀਂ ਕਰਨ ਦੇਵਾਂਗੇ। ਪਰ ਮੇਰੇ ਨਾਲ ਇਸ ਵਕਤ ਗੁਰਸਿਮਰਨ ਸਿੰਘ ਮੰਡ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਕਿਉਂ ਆਖਿਰ ਪੰਦਰਾਂ ਅਗਸਤ ਦੇ ਆਂਦੇ ਹੀ ਇਸ ਤਰ੍ਹਾਂ ਦੀਆਂ ਟਿੱਪਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੰਡ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਜੈ ਗਊ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮੰਡ ਸਾਹਿਬ, ਕਿਵੇਂ ਦੇਖ ਰਹੇ ਹੋ ਕਿ ਜਿਵੇਂ ਹੀ ਪੰਦਰਾਂ ਅਗਸਤ ਆਂਦੀ ਆ, ਕੋਈ ਵੀ ਰਿਪਬਲਿਕ ਡੇ ਆਂਦਾ, ਛੱਬੀ ਜਨਵਰੀ ਆਂਦੀ, ਕਿਉਂ ਧਮਕੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ?
ਦੇਖੋ, ਸਭ ਤੋਂ ਪਹਿਲਾਂ ਸਾਡੇ ਭਾਰਤ ਵਿੱਚ ਲੋਕ ਖੁਸ਼ੀਆਂ ਮਨਾਉਣੀਆਂ ਨੇ, ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ, ਲੇਕਿਨ ਕੁਝ ਲੋਕਾਂ ਨੂੰ ਗੁਰਪਤਵੰਤ ਪੰਨੂ ਵਰਗੇ ਨੂੰ ਹਜਮ ਨਹੀਂ ਹੋ ਰਹੀ ਗੱਲ, ਕਿਉਂਕਿ ਸਾਡਾ ਤਿਰੰਗਾ ਜਿਹੜਾ ਝੰਡਾ ਵਾ ਉਹ ਬੜੀਆਂ ਕੁਰਬਾਨੀਆਂ ਦੇ ਕੇ ਮਿਲਿਆ ਸਾਨੂੰ, ਇਹ ਤੁਹਾਨੂੰ ਵੀ ਜਾਇਜ਼ ਹੀ ਪਤਾ ਵਾ। ਸਾਡਾ ਤਿਰੰਗਾ ਆਨ ਬਾਨ ਸ਼ਾਨ। ਕੇਂਦਰ ਸਰਕਾਰ ਨੇ ਕਿਹਾ ਵਾ ਵੀ ਇੱਕ ਹਫ਼ਤਾ ਆਪਣਾ ਘਰਾਂ ਦੇ ਉੱਪਰ ਖਾਦੀ ਦੇ ਤਿਰੰਗੇ ਝੰਡੇ ਲਗਾਓ। ਬਹੁਤ ਵਧੀਆ ਗੱਲ ਕੀਤੀ ਆ, ਕਿਉਂਕਿ ਸਾਡਾ ਤਿਰੰਗਾ ਆਨ ਬਾਨ ਸ਼ਾਨ ਸਾਡਾ ਦਿਲ ਆ। ਲੇਕਿਨ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਧਮਕੀ ਦਿੱਤੀ ਆ ਵੀ ਝੰਡਾ ਲਹਿਰਾਉਣ ਨਹੀਂ ਦਊਂਗਾ, ਜਿਹੜਾ ਲਹਿਰਾ ਆਪਣਾ ਰੋਕੂਗਾ ਉਹਨੂੰ ਮੈਂ ਇੰਨੇ ਪੈਸੇ ਦਊਂਗਾ। ਨੰਬਰ ਦੋ, ਔਰ ਦਿਲਾਵਰ ਸਿੰਘ ਨੂੰ ਯਾਦ ਕੀਤਾ ਜਾਵੇ। ਦਿਲਾਵਰ ਸਿੰਘ ਤਾਂ ਖੁਦ ਅੱਤਵਾਦੀ ਸੀ, ਪੁਲਿਸ ਦੇ ਭੇਸ ਵਿੱਚ ਦਿਲਾਵਰ ਸਿੰਘ ਅੱਤਵਾਦੀ ਬਣਿਆ। ਉਹ ਗੱਲਾਂ ਹੋ ਗਈਆਂ ਪੁਰਾਣੀਆਂ, ਇਕੱਤੀ ਅਗਸਤ ਉੱਨੀ ਸੌ ਪਚਾਨਵੇਂ। ਲੇਕਿਨ ਜਿਹੜਾ ਕੇਂਦਰ ਸਰਕਾਰ ਵੱਲੋਂ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਗੁਰਪਤਵੰਤ ਪੰਨੂ ਅਤੇ ਉਸਦੇ ਸਾਥੀ, ਅਸੀਂ punjab ਵਿੱਚ ਰਲ ਮਿਲ ਕੇ ਰਹਿ ਰਹੇ ਹਾਂ ਲੋਕਾਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਸਾਰੇ ਅਸੀਂ ਭਰਾ ਵਾਂ। ਕਿਉਂਕਿ ਸਾਡੇ ਲੋਕਾਂ ਨੂੰ ਇਹ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਗੁਰਪਤਵੰਤ ਪੰਨੂ। ਮੈਂ ਸਾਰੇ punjab ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵਾਂ, ਗੁਰਪਤਵੰਤ ਪੰਨੂ ਅੱਤਵਾਦੀ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ ਸਾਨੂੰ, ਕਿਉਂਕਿ ਜਿੱਥੇ ਜਿੱਥੇ ਕੋਈ ਬੈਠਾ ਆਪਣਾ ਕੋਈ ਨੌਕਰੀ ਕਰਦਾ ਨੌਕਰੀ ਕਰੇ, ਕੋਈ ਬਿਜ਼ਨਸ ਕਰਦਾ ਬਿਜ਼ਨਸ ਕਰੇ, ਲੇਕਿਨ ਜਿਹੜਾ ਮਜ਼ਦੂਰੀ ਭਰਾ ਕਰਦਾ ਮਜ਼ਦੂਰੀ ਕਰੇ, ਜਿਹੜਾ ਕਿਸਾਨੀ ਕਰਦਾ ਕਿਸਾਨੀ ਕਰੇ। ਲੇਕਿਨ ਜਿਹੜੇ ਕੁਝ ਲੋਕ ਦੋ ਚਾਰ ਪੰਜ ਭੜਕ ਜਾਂਦੇ ਇਹਦੇ ਪਿੱਛੇ, ਉਹ ਫਿਰ ਉਹਨਾਂ ਨੂੰ ਲਾਲਚ ਦਿੰਦਾ ਵਾ ਵੀ ਮੈਂ ਇੰਨੇ ਪੈਸੇ ਦਊਂਗਾ, ਉਹ ਵਿਚਾਰੇ ਭੁੱਲੇ ਭਟਕੇ ਉਹਦੇ ਹੱਕ 'ਚ ਰਲ ਜਾਂਦੇ ਪੰਨੂ ਅੱਤਵਾਦੀ ਦੇ। ਬਾਅਦ ਦੇ ਵਿੱਚ ਜਦੋਂ ਉਹਨਾਂ ਤੇ ਕੋਈ ਕੇਸ ਪੈਂਦਾ, ਫਿਰ ਅੱਤਵਾਦੀ ਪੰਨੂ ਉਹਨਾਂ ਦੀ ਕੋਈ ਸਪੋਰਟ ਨਹੀਂ ਕਰਦਾ। ਉਸ ਤੋਂ ਬਾਅਦ ਜਿਹੜੇ ਬੱਚੇ ਪਕੜੇ ਜਾਂਦੇ ਆ, ਉਹਨਾਂ ਦੇ ਮਾਂ ਪਿਓ ਦੂਸਰੇ ਦਿਨ ਆ ਕੇ ਕਹਿੰਦੇ ਆ ਜੀ ਸਾਡੇ ਬੱਚੇ ਨੂੰ ਕੁਝ ਪਤਾ ਹੀ ਨਹੀਂ ਸੀਗਾ। ਮੈਂ ਇਸੇ ਕਰਕੇ ਕਹਿਣਾ, ਸਾਰੇ ਸਿੱਖ ਭਰਾ ਅਸੀਂ ਸਾਰੇ, ਜਾਂ ਹਿੰਦੂ ਭਰਾ ਜਾਂ ਮੁਸਲਮਾਨ ਭਰਾ, ਸਾਰੇ punjab ਦੇ ਵਿੱਚ ਇੱਕ ਆ। ਪਰ ਮੈਂ ਪੁੱਛਣਾ ਚਾਹੁੰਦਾ ਉਸ ਕੁੱਤੇ ਅੱਤਵਾਦੀ ਪੰਨੂ ਨੂੰ ਬਈ ਮੁੱਖ ਮੰਤਰੀ ਸਾਹਿਬ ਨੂੰ ਧਮਕੀ ਕਾਹਦੀ ਦੇ ਰਿਹਾ? ਮੁੱਖ ਮੰਤਰੀ ਸਾਹਿਬ ਦਾ ਰਾਈਟ ਆ, ਹਰ ਜ਼ਿਲ੍ਹਿਆਂ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਰਨਾ, ਮੰਤਰੀਆਂ ਨੇ ਕਰਨਾ, ਐਮ ਐਲ ਏ ਨੇ ਕਰਨਾ, ਜਾਂ ਡੀ ਸੀ ਸਾਹਿਬਾਨਾਂ ਨੇ ਝੰਡੇ ਲਹਿਰਾਉਣੇ ਆ। ਉਸ ਨੂੰ ਕੋਈ ਹੱਕ ਨਹੀਂ ਹੈਗਾ, ਕਿਉਂਕਿ ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਆ ਤਿਰੰਗਾ ਝੰਡਾ। ਪੰਦਰਾਂ ਅਗਸਤ ਆ ਰਹੀ ਆ, ਸਾਰਿਆਂ ਨੇ ਖੁਸ਼ੀ ਆ ਕਿਉਂ ਅਸੀਂ ਝੰਡਾ ਲਹਿਰਾ ਲਹਿਰਾਉਣਾ ਵਾ, ਝੰਡੇ ਨੂੰ ਸਲੂਟ ਕਰਨਾ ਵਾ। ਲੇਕਿਨ ਇਹ ਜਿਹੜਾ ਕੁੱਤੇ ਦਾ ਬੀਜ ਆ, ਇਸ ਨੂੰ ਨੱਥ ਪਾਉਣੀ ਚਾਹੀਦੀ ਆ ਕੇਂਦਰ ਸਰਕਾਰ ਨੂੰ, ਜਾਂ ਜਿਹੜੇ ਇਹਦੇ ਸਾਥੀ ਸਾਡੇ ਤਿਰੰਗੇ ਝੰਡਿਆਂ ਦਾ ਕੈਨੇਡਾ ਵਿੱਚ ਬੈਠ ਕੇ ਅਪਮਾਨ ਕਰਦੇ ਪਏ ਆ, ਇਹ ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ, ਕਿਉਂਕਿ ਅਸੀਂ ਤਿਰੰਗੇ ਝੰਡੇ ਦੀ ਥੱਲੇ, ਤਿਰੰਗੇ ਝੰਡੇ ਥੱਲੇ ਨਿੱਘ ਮਾਣਦੇ ਪਏ ਆ। ਕੋਈ ਸਾਰੇ punjab ਖੁਸ਼ਹਾਲ ਆ, ਇੱਥੇ ਕੋਈ ਰੌਲਾ ਨਹੀਂ ਕਿਸੇ ਨਾਲ। ਜੇ ਮੈਂ ਕਹਿ ਦੇਵਾਂ ਕੋਈ ਰੌਲਾ ਵਾ, ਪਰ ਕੋਈ ਸਾਡਾ ਰੌਲਾ ਨਹੀਂ, ਅਸੀਂ ਸਾਰੇ ਭੈਣ ਭਰਾ ਇੱਕ ਆ। ਲੇਕਿਨ ਜਿਹੜੇ ਕੁਝ ਮੁੱਠੀ ਭਰ ਅੱਤਵਾਦੀ, ਗੁਰਪਤਵੰਤ ਪੰਨੂ ਹੋ ਗਿਆ, ਜਾਂ ਇਹਦਾ ਗੁਰਭੇਜ ਸਿੱਧੂ ਹੋ ਗਿਆ, ਜਾਂ ਇੱਕ ਉਹ ਧਾਰੀਵਾਲ ਜਿਹਾ, ਜਾਂ ਹੋਰ ਦੋ ਚਾਰ ਨੇ, ਪੰਮਾ ਇੰਗਲੈਂਡ ਬੈਠਾ ਜਾਂ ਕਨੀਟਾ ਜਰਮਨ ਬੈਠਾ, ਇਹ ਲੋਕ ਸਾਡੇ punjab ਦੇ ਦੁਸ਼ਮਣ ਨੇ। ਕੋਈ ਜੰਮੇ punjab ਦੇ ਆ, ਲੇਕਿਨ ਉੱਥੇ ਬਾਹਰ ਬਹਿ ਕੇ I S I ਦੇ ਪਾਲਤੂ ਕੁੱਤੇ ਬਣ ਕੇ ਉਹਨਾਂ ਤੋਂ ਪੈਸੇ ਲੈ ਕੇ ਸਾਡੇ punjab ਦੇ ਖਿਲਾਫ ਬਕਵਾਸ ਕਰਦੇ ਆ। ਲੇਕਿਨ ਇਹ ਗੱਲਾਂ ਆਪਾਂ ਨਹੀਂ ਹੋਣ ਦੇਣੀਆਂ, ਅਸੀਂ ਸਾਰੇ ਭੈਣ ਭਰਾ ਵਾਂ।
ਪਰ ਧਮਕੀਆਂ ਧਮਕੀਆਂ ਪਹਿਲਾਂ ਵੀ ਆਈਆਂ ਨੇ, ਪਿਛਲੇ ਪੰਦਰਾਂ ਅਗਸਤ ਦੀ ਗੱਲ ਕਰੀਏ ਉੱਥੇ ਵੀ ਧਮਕੀ ਹੋਇਆ ਤਾਂ ਕੁਝ ਵੀ ਨਹੀਂ ਸੀਗਾ ਨਾ।
ਨਹੀਂ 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 ਦੇਖੋ ਨਾ, ਉਸ ਕੁੱਤੇ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਪਹਿਲਾਂ ਪਹਿਲਾਂ ਸੁਣੋ ਸੁਣੋ ਉਸ ਕੁੱਤੇ ਆਦਮੀ ਨੂੰ
ਤੁਹਾਨੂੰ ਕਿਤੇ ਤੁਹਾਨੂੰ ਕਿਤੇ ਫੋਨ ਤਾਂ ਨਹੀਂ ਆ ਜਾਂਦਾ ਵੀ ਅਸੀਂ ਇਹ ਗੱਲ ਕਹਿਣੀ ਹੈ, ਤੁਸੀਂ ਉਧਰੋਂ ਭਾਸ਼ਣਬਾਜ਼ੀ ਸ਼ੁਰੂ ਕਰ ਦਿਓ?
ਦੋ ਵਾਰ ਉਹਦੇ ਘਰੇ ਚੰਡੀਗੜ੍ਹ ਤਿਰੰਗਾ ਝੰਡਾ ਲਾ ਕੇ ਆਇਆ, ਦੋ ਵਾਰ, ਦੋ ਸਾਲ।
ਕਿਹਦੇ ਕਿਹਦੇ ਘਰੇ?
ਅੱਤਵਾਦੀ ਪੰਨੂ ਦੇ ਘਰੇ।
ਹੂੰ, ਕਿਉਂ ਲਾ ਕੇ ਆਏ ਤੁਸੀਂ? ਕੀ ਲੋੜ ਸੀ?
ਤਿਰੰਗਾ ਝੰਡਾ ਲਾਉਣਾ ਹੀ ਆ। ਜਦੋਂ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦਾ, ਤਿਰੰਗੇ ਝੰਡੇ ਨੂੰ ਜਲਾਉਂਦਾ ਵਾ, ਅਸੀਂ ਇਹ ਗੱਲ ਨਹੀਂ ਸਹਿਣ ਕਰਾਂਗੇ। ਸਾਡਾ ਤਿਰੰਗਾ ਆਨ ਬਾਨ ਸ਼ਾਨ ਆ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ। ਉਸ ਦੇ ਘਰੇ ਲਾ ਕੇ ਆਇਆ ਤਾਂ ਕਿ ਉਹਨੂੰ ਮੈਸੇਜ ਦਿੱਤਾ ਵੀ ਅਸੀਂ ਭਾਰਤੀ ਹਾਂ, ਸਾਡਾ ਤਿਰੰਗਾ ਝੰਡਾ ਉੱਚਾ ਰਹੇ। ਲੇਕਿਨ ਇਹ ਅੱਤਵਾਦੀ ਫੇਰ ਨਹੀਂ ਹਟਦਾ। ਹੁਣ ਇਹਦਾ ਚੰਡੀਗੜ੍ਹ ਜਿਹੜਾ ਘਰ ਆ, ਇਹਦੇ ਹਿੱਸੇ ਦਾ ਸਰਕਾਰ ਨੇ ਆਪਣੇ ਕਬਜ਼ੇ ਲੈ ਲਿਆ, ਕੁਰਕੀ ਕਰ ਲਈ ਉਹਦੀ। ਲੇਕਿਨ ਇਹ ਫੇਰ ਕੁੱਤੇ ਦਾ ਬੀਜ ਨਹੀਂ ਹਟਦਾ ਪਿਆ। ਲੇਕਿਨ ਜਦੋਂ ਅਸੀਂ ਜੈ ਜੀ, ਤੁਸੀਂ ਹਿੰਦੂ ਹੋ ਜਾਂ ਇਹ ਸਾਡੇ ਵੀਰ ਜੀ ਜਿਹੜੇ ਕੈਮਰਾਮੈਨ ਨੇ ਇਹ ਸਿੱਖ ਆ, ਅਸੀਂ ਸਾਰੇ ਰਲ ਮਿਲ ਕੇ ਰਹਿ ਰਹੇ ਹਾਂ। ਸਾਡੀ ਕਿਸੇ ਨਾਲ ਲੜਾਈ ਹੀ ਨਹੀਂ ਯਾਰ, ਅਸੀਂ ਸਾਰੇ ਇੱਕ ਇੱਕ ਰਹਿ ਕੇ ਰਹਿ ਰਹੇ ਹਾਂ।
ਤੁਹਾਨੂੰ ਪੰਨੂ ਦੇ ਨਾਲ ਕੋਈ ਦਿੱਕਤ ਹੈ?
ਪੰਨੂ ਕੇਂਦਰ ਸਰਕਾਰ ਨੇ ਅੱਤਵਾਦੀ ਘੋਸ਼ਿਤ ਕੀਤਾ ਹੋਇਆ।
ਹੂੰ, ਤੇ ਉਹਦੇ ਨਾਲ ਤੁਹਾਨੂੰ ਕੀ ਦਿੱਕਤ ਹੈ?
ਨਹੀਂ ਨਹੀਂ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਨਹੀਂ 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 ਵੀਰ ਜੀ ਸੁਣੋ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਧਮਕੀ ਕਿਉਂ ਦੇ ਰਿਹਾ?
ਸਰਕਾਰ ਨੇ ਕੀਤਾ ਹੈ, ਕੋਈ ਗੱਲ ਨਹੀਂ, ਸਰਕਾਰ ਨੇ ਕੀਤਾ ਹੈਗਾ।
ਤਿਰੰਗਾ ਝੰਡਾ, ਮੈਂ ਤਾਂ ਕਹਿਣਾ ਹਰ ਘਰ ਘਰ ਲੋਕੀ ਝੰਡਾ, ਆਪਣੇ ਝੰਡਾ ਤਿਰੰਗਾ ਲਹਿਰਾਉਣ, ਹਰ ਘਰ ਘਰ ਲਗਾਉਣ, ਤਾਂ ਕਿ ਸਾਡੇ ਭਾਰਤ ਦੀ ਖੁਸ਼ਹਾਲੀ ਪਤਾ ਲੱਗੇ ਲੋਕਾਂ ਨੂੰ, ਬਾਹਰ ਵੀਡੀਓ ਪੈਣ ਵੀ ਹਾਂ ਬਈ ਸਾਡਾ ਭਾਰਤ ਖੁਸ਼ਹਾਲ ਆ, punjab ਖੁਸ਼ਹਾਲ ਆ।
ਭਾਰਤ ਭਾਰਤ ਤਾਂ ਖੁਸ਼ਹਾਲ ਹੈ, ਪਹਿਲਾਂ ਵੀ ਖੁਸ਼ਹਾਲ ਹੈਗਾ, ਤੁਹਾਨੂੰ ਕਿਉਂ ਲੱਗਦਾ ਹੈ ਵੀ ਖੁਸ਼ਹਾਲ ਨਹੀਂ ਹੈ?
ਨਹੀਂ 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 ਜੈ ਜੀ, ਆਪਾਂ ਕੰਟਰੋਵਰਸੀ ਨਹੀਂ ਪੈਣਾ। ਅਸੀਂ ਆਪਣੇ ਭਾਰਤ ਦੀ ਹਮੇਸ਼ਾ ਲੋਕਤੰਤਰ ਦੇ ਵਿੱਚ ਰਹਿ ਕੇ ਅਸੀਂ ਜੈ ਜੈ ਕਰਨੀ ਆ।
ਨਹੀਂ, ਭਾਰਤ ਭਾਰਤ ਮੰਡ ਸਾਹਿਬ, ਭਾਰਤ ਤਾਂ ਖੁਸ਼ਹਾਲ ਹੈ, ਭਾਰਤ ਖੁਸ਼ਹਾਲ ਹੈ। ਪਿਛਲੀ ਵਾਰ ਵੀ ਇਹੀ ਗੱਲਾਂ ਹੋਈਆਂ ਨੇ, ਹੋਇਆ ਕੁਛ ਨਹੀਂ। ਭਾਰਤ ਭਾਰਤ ਨੇ ਝੰਡੇ ਫਹਿਰਾਏ।
ਨਹੀਂ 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 ਨਹੀਂ, ਤੁਸੀਂ ਇੰਨੀ ਇਹ ਨਹੀਂ ਗੱਲ ਕਹਿਣੀ ਹੋਇਆ ਕੁਝ ਨਹੀਂ। ਆਪਾਂ ਉਸ ਪਰਮਾਤਮਾ ਤੋਂ ਡਰ ਕੇ ਰਹਿਣਾ ਵਾ ਵੀ ਸਾਡੇ punjab, ਸਾਡੇ ਭਾਰਤ ਵਿੱਚ ਸੁੱਖ ਸ਼ਾਂਤੀ ਰਹੇ। ਸਾਡੇ ਜੰਮੂ ਕਸ਼ਮੀਰ ਵਿੱਚ ਫੌਜ ਦੇ ਜਵਾਨ ਸ਼ਹੀਦ ਹੋ ਰਹੇ ਆ, ਜਾਂ ਜਿਹੜੇ ਅੱਤਵਾਦੀ ਆ, ਮਾਤਾ ਵੈਸ਼ਨੋ ਦੇਵੀ ਲੋਕ ਮੱਥਾ ਟੇਕਣ ਜਾ ਰਹੇ ਆ, ਉੱਥੇ ਹਮਲੇ ਕਰ ਰਹੇ ਆ, ਛੋਟੇ ਬੱਚਿਆਂ ਨੂੰ ਮਾਰ ਰਹੇ ਆ। ਇਹ ਕਿਹਾ ਯਾਰ, ਇਹ ਕੀ ਗੱਲ ਹੈ? ਇਹ ਇਹ ਅੱਤਵਾਦੀ ਜਿਹੜੇ ਜਿਹੜੇ ਪਾਕਿਸਤਾਨ ਦੇ ਇਸ਼ਾਰੇ ਪੜ ਰਹੇ ਆ।
ਕੌਣ ਕਰ ਰਿਹਾ ਹੈ?
ਹੁਣ ਸਾਡੇ ਬੰਗਲਾਦੇਸ਼ ਵਿੱਚ ਸਾਡੇ ਹਿੰਦੂ ਭਰਾਵਾਂ ਤੇ ਕਿੰਨੇ ਜ਼ੁਲਮ ਹੋ ਰਹੇ ਆ, ਉਹ ਸਾਨੂੰ ਦੁੱਖ ਨਹੀਂ ਲੱਗੂਗਾ? ਚਾਹੇ ਜਿਹੜੇ ਸਾਡੇ ਭਾਰਤੀ ਹਿੰਦੂ ਭਰਾ ਨੇ, ਮੰਦਰਾਂ ਨੂੰ ਜਲਾਇਆ ਜਾ ਰਿਹਾ, ਇਹ ਸਾਨੂੰ ਬਰਦਾਸ਼ਤ ਕਿਵੇਂ ਹੋ ਜੂ ਯਾਰ?
ਤੇ ਤੁਸੀਂ ਕੀ ਕਰ ਰਹੇ ਹੋ?
ਜਦੋਂ ਅਸੀਂ ਹਿੰਦੂ
ਤੁਹਾਡਾ ਤੁਹਾਡਾ ਕੀ ਯੋਗਦਾਨ ਰਹਿੰਦਾ ਰਹਿੰਦਾ ਕੋਈ ਯੋਗਦਾਨ? ਤੁਸੀਂ ਉੱਥੇ ਕੋਈ ਕੋਈ ਕਾਰਵਾਈ ਕਰਦੇ ਹੋ ਫਿਰ ਜਾ ਕੇ?
ਨਹੀਂ, ਅਸੀਂ ਦੁੱਖ ਪ੍ਰਗਟ ਕਰਦੇ ਹਾਂ। ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਸਾਡੇ ਭਾਰਤੀ ਨੇ, ਚਾਹੇ ਹਿੰਦੂ ਨੇ, ਚਾਹੇ ਚਾਹੇ ਸਾਡੇ ਜਿਹੜੇ ਆਪਣੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਸੇਫ ਕੀਤਾ ਜਾਵੇ ਤਾਂ ਕਿ ਗੁਰਦੁਆਰਾ ਸਾਹਿਬ ਤੇ ਹਮਲਾ ਨਾ ਹੋ ਸਕੇ, ਬਚਾਇਆ ਜਾ ਸਕੇ। ਕੱਲ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਇਹੀ ਕਿਹਾ ਵਾ ਵੀ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਵਾਂ ਬਈ ਆਪਣਾ ਗੁਰਦੁਆਰਾ ਸਾਹਿਬਾਨਾਂ ਨੂੰ ਬਚਾਇਆ ਜਾਵੇ। ਮੈਂ ਇਹ ਕਹਿਣਾ ਮੰਦਰ ਜੋ ਵੀ ਸਾਡੇ ਭਾਰਤੀ ਨੇ, ਜਿੰਨੀਆਂ ਸਾਡੀ ਆਸਥਾ ਨੇ ਧਰਮ ਦੇ ਵਿੱਚ, ਉਹਨਾਂ ਸਾਰਿਆਂ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਬਚਾਇਆ ਜਾਵੇ ਤੇ ਲੋਕਾਂ ਨੂੰ ਬਚਾਇਆ ਜਾਵੇ। ਲੋਕਾਂ ਤੇ ਲੋਕਾਂ ਤੇ ਬਹੁਤ ਜ਼ੁਲਮ ਕਰ ਰਹੇ ਆ ਉਹ।
ਅੱਛਾ ਮੰਡ ਸਾਹਿਬ, ਤੁਹਾਨੂੰ ਕਿਉਂ ਲੱਗਦਾ ਹੈ ਕਿ ਮੰਨ ਲਓ ਕਿਸੇ ਨੇ ਉੱਧਰੋਂ ਧਮਕੀ ਦੇ ਦਿੱਤੀ, ਅਮਰੀਕਾ ਤੋਂ ਧਮਕੀ ਆ ਗਈ, ਆਪਾਂ ਗੁਰਪਤਵੰਤ ਪੰਨੂ ਨੇ ਧਮਕੀ ਦੇ ਦਿੱਤੀ, ਤੁਹਾਨੂੰ ਕਿਉਂ ਲੱਗਦਾ ਇਸ ਤਰ੍ਹਾਂ ਕਿ ਵੀ ਉਹ ਜਿਹੜੀ ਧਮਕੀ ਉਹ ਹਕੀਕਤ ਹੈ ਵੀ ਇਸ ਤਰ੍ਹਾਂ ਕੁਝ ਹੋਣ ਵਾਲਾ ਹੈ?
ਨਹੀਂ ਨਹੀਂ, ਆਪਾਂ ਤਾਂ ਸੁੱਖ ਸ਼ਾਂਤੀ ਰੱਖਣੀ ਆ, ਆਪਾਂ ਹੋਣ ਹਣਾਣ 'ਚ ਨਹੀਂ ਪੈਣਾ। ਆਪਾਂ ਮਹਾਰਾਜ ਅੱਗੇ ਬੇਨਤੀ ਕਰ ਰਹੇ ਆ, ਸਾਡੇ ਪੰਜਾਬ ਨੂੰ ਨਜ਼ਰ ਜਿਹੜੀ ਲੱਗੀ ਹੋਈ ਆ ਦੂਰ ਹੋ ਜੇ, ਸੁੱਖ ਸ਼ਾਂਤੀ ਰਹੇ। ਆਪਾਂ ਹੋਣ ਵਾਲੀ ਗੱਲ ਹੀ ਨਹੀਂ ਕਰਨੀ, ਹੋਵੇ ਹੀ ਨਾ ਜ਼ਿੰਦਗੀ 'ਚ ਕਿਤੇ ਵੀ ਨਾ ਹੋਵੇ। ਸਾਡੇ ਪੰਜਾਬ 'ਚ ਲੋਕ ਚਾਹੇ ਰਾਤ ਨੂੰ ਬਾਰਾਂ ਵਜੇ ਘੁੰਮਣ, ਚਾਹੇ ਦੋ ਵਜੇ ਘੁੰਮਣ, ਸੁੱਖ ਸ਼ਾਂਤੀ ਨਾਲ ਘੁੰਮਣ, ਬਿਲਕੁਲ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈ। ਆਪਾਂ ਇਹ ਕਹਿੰਦੇ, ਆਪਾਂ ਅਰਦਾਸ ਕਰਨੀ ਆ ਵੀ ਸੁੱਖ ਸ਼ਾਂਤੀ ਰਹੇ, ਮਾੜੀ ਗੱਲ ਤਾਂ ਸੋਚਣੀ ਨਹੀਂ ਅਸੀਂ।
ਹੂੰ ਤੇ ਪੰਦਰਾਂ ਅਗਸਤ ਸ਼ਾਮਲ ਹੋ ਰਹੇ ਹੋ ਕਿਤੇ ਝੰਡਾ ਫਹਿਰਾਉਣ ਦੇ ਵਿੱਚ?
ਅਸੀਂ ਸਾਰੇ ਜਿੱਥੇ ਜਿੱਥੇ ਪੰਦਰਾਂ ਅਗਸਤ ਨੂੰ ਸਾਡਾ ਆਨ ਬਾਨ ਸ਼ਾਨ ਤਿਰੰਗਾ ਵਾ, ਅਸੀਂ ਜਾਵਾਂਗੇ ਸਾਰੇ ਪਾਸੇ। ਅਸੀਂ ਤਾਂ ਹਰ ਮੈਂ ਤਾਂ ਪੂਰੇ ਇੰਡੀਆ ਹੀ ਘੁੰਮਣ ਨੂੰ ਤਿਆਰ ਹਾਂ।
ਪਿਛਲੀ ਵਾਰ ਵੀ ਗਏ ਸੀ?
ਹਾਂ, ਪਿਛਲੀ ਵਾਰ ਵੀ ਗਿਆ ਸੀ, ਇੱਕ ਦੋ ਜਗ੍ਹਾ ਗਿਆ ਸੀ। ਪਿਛਲੀ ਵਾਰ ਅੱਜ ਮੈਨੂੰ ਘਰੇ ਬੰਦ ਕਰਤਾ ਸੀ। ਹਾਂ, ਪਿਛਲੀ ਵਾਰ ਨਹੀਂ ਗਿਆ ਮੈਂ।
ਕਿਉਂ ਬੰਦ ਕਰ ਦਿੰਦੇ? ਤੁਸੀਂ ਤਾਂ ਫਿਰ ਸਮਾਜ ਸੇਵੀ ਵਾਲਾ ਕੰਮ ਕਰਦੇ ਹੋ ਵੀ ਕੀ ਕਾਰਨ ਰਹਿੰਦਾ ਤੁਹਾਨੂੰ ਬੰਦ ਕਰ?
ਨਹੀਂ ਨਹੀਂ, ਆਪਾਂ ਦੇਖੋ ਜੀ, ਆਪਾਂ ਇਹ ਇਹ ਪ੍ਰਸ਼ਾਸਨ, ਇਹ ਕਾਰਨ ਪ੍ਰਸ਼ਾਸਨ ਦੱਸੋ, ਮੈਨੂੰ ਕੀ ਪਤਾ।
ਨਹੀਂ, ਕਾਰਨ ਮੰਡ ਸਾਹਿਬ, ਕਾਰਨ ਜ਼ਰੂਰ ਜਾਣ ਵੀ ਕਿਉਂ ਬੰਦ ਕਰ ਦਿੰਦੇ ਨੇ?
ਮੈਨੂੰ ਕਹਿੰਦਾ ਘਰੇ ਬੈਠੋ ਜੀ, ਠੀਕ ਹੈ, ਸੱਤ ਵਜੇ ਜੀ।
ਕੋਈ ਕਾਰਨ ਹੋਏਗਾ, ਤੁਹਾਨੂੰ ਪਤਾ ਹੋਏਗਾ।
ਆਪਾਂ ਨੂੰ ਨਹੀਂ ਨਹੀਂ ਨਹੀਂ, ਇੱਦਾਂ ਨਾ ਕਈ ਜਿਹੜੀਆਂ ਇਹਨਾਂ ਦੀਆਂ ਸੀਕ੍ਰੇਸੀ ਹੁੰਦੀਆਂ ਪ੍ਰਸ਼ਾਸਨ ਦੀਆਂ, ਉਹ ਆਪਾਂ ਨੂੰ ਵੀ ਨਹੀਂ ਦੱਸਦੇ, ਮੀਡੀਆ ਨੂੰ ਵੀ ਨਹੀਂ ਦੱਸਦੇ। ਇਸ ਕਰਕੇ ਠੀਕ ਹੈ ਭਾਈ, ਜੇ ਇੱਕ ਦੋ ਜੇ ਪੰਦਰਾਂ ਅਗਸਤ ਨਹੀਂ ਬੰਦ ਕਰਨੀ, ਪੰਦਰਾਂ ਅਗਸਤ ਦਾ ਅਸੀਂ ਖੁਸ਼ੀ ਮਨਾਉਣੀ ਆ ਹਰ ਘਰ ਘਰ। ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ ਵਾਂ ਦੁਬਾਰਾ ਤੋਂ ਫੇਰ, ਹਰ ਘਰ ਘਰ ਤਿਰੰਗਾ ਲਾਉਣਾ ਆਪਾਂ ਨੇ ਔਰ ਖਾਦੀ ਦਾ ਤਿਰੰਗਾ ਲਾਉਣਾ ਝੰਡਾ, ਕਿਉਂਕਿ ਇਸ ਵਾਰ ਅਮੈਂਡਮੈਂਟ ਹੋਈ ਹੈ ਨਾ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਹਾ ਵਾ ਵੀ ਖਾਦੀ ਦਾ ਤਿਰੰਗਾ ਝੰਡਾ ਬਣਾ ਕੇ ਲਾਣਾ। ਦੇਖੋ ਕਿੰਨਾ ਸੋਹਣਾ ਲੱਗੂ ਸਾਡੇ ਘਰਾਂ ਸਾਰਿਆਂ ਦਾ ਲਾਉਣਾ, ਲੋਕਾਂ ਦੇ ਲਵਾਉਂਗਾ ਮੈਂ ਜਾ ਜਾ ਕੇ। ਪੰਨੂ ਅੱਤਵਾਦੀ ਆ, ਉਹਨੂੰ ਦੋ ਵਾਰ ਨਰਕਾਂ ਦੀ ਟਿਕਟ ਮਿਲ ਗਈ, ਬਚ ਗਿਆ ਕੁਦਰਤੀ ਰੱਬੀ, ਹੁਣ ਉਹਦਾ ਤੀਜੀ ਵਾਰ ਭੋਗ ਪਊ ਉਹਦਾ। ਕਿਉਂਕਿ ਪੰਜਾਬ ਦੇ ਵਿੱਚ ਕੀ, ਭਾਰਤ ਦੇ ਵਿੱਚ ਕੀ, ਜਿਹੜਾ ਸਿੱਖ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਉਹ ਕੋਈ ਇਹਦੀਆਂ ਗੱਲਾਂ 'ਚ ਆਉਣ ਨੂੰ ਤਿਆਰ ਹੀ ਨਹੀਂ। ਲੇਕਿਨ ਕੁਝ ਦੋ ਚਾਰ ਲੋਕ ਨੇ, ਉਹੀ ਵਿਚਾਰੇ ਨੂੰ ਮੈਂ ਕਹੂੰਗਾ ਪੰਜਾਬ ਦਿਆਂ ਨੂੰ ਵੀ ਨਾ ਇਹਦੇ ਝਾਂਸੇ ਜਾਓ।
ਅੱਛਾ, ਲੋਕ ਬਹੁਤ ਸਾਰੇ ਕਮੈਂਟ ਕਰਦੇ ਆ ਵੀ ਜੇ ਮੰਨ ਲਓ ਕਦੇ ਇਹ ਇਕੱਠੇ ਆਹਮਣੇ ਸਾਹਮਣੇ ਹੋ ਗਏ ਤਾਂ ਵੀ ਕੀ ਕਰੂਗਾ, ਕੁਝ ਨਹੀਂ ਵਿਗਾੜ ਸਕਦਾ ਮੰਡ ਪਤਵੰਤ ਪੰਨੂ ਦਾ।
ਨਹੀਂ, ਉਹ ਕੋਈ ਉਹ ਕੌਣ ਆ, ਉਹ ਕੋਈ ਲੱਗਿਆ ਹੋਇਆ ਉਹ
ਨਹੀਂ, ਕਮੈਂਟਾਂ ਦੇ ਵਿੱਚ ਲੋਕ ਕਹਿੰਦੇ ਨੇ ਵੀ ਵੀ ਇਹ ਕੀ ਕੀ ਕਰ ਲੈਣਗੇ।
ਆ ਜਿਹੜਾ, ਇੱਕ ਮਿੰਟ ਇੱਕ ਮਿੰਟ, ਆ ਜਿਹੜਾ ਕੰਨ ਆ ਨਾ ਤੁਹਾਡਾ, ਮੈਂ ਤੁਹਾਡੇ ਤੋਂ ਚਲੋ ਨਹੀਂ ਛੇੜੂੰਗਾ, ਉਹਦਾ ਕੰਨ ਪਕੜ ਕੇ ਐਂ ਖਿੱਚ ਲੂੰਗਾ, ਨਾਲ ਚਾਰ ਥੱਪੜੇ ਲਾਉਂਗਾ। ਉਹ ਤਾਂ ਗੋਲੀ ਦੀਆਂ ਗੱਲਾਂ ਕਰਦਾ ਨਾ, ਬੰਬ ਦੀਆਂ ਗੱਲਾਂ ਕਰਦਾ, ਅਸੀਂ ਚਪੇੜਾਂ ਨਾਲ ਹੀ ਉਹਦਾ ਮੂੰਹ ਲਾਲ ਕਰ ਦੂੰਗਾ ਜ਼ਿੰਦਗੀ 'ਚ। ਯਾਦ ਰੱਖੋ, ਜਿਹੜੀ ਬੋਦੀ 'ਚ ਰੱਖੀ ਹੈ ਇਹਨਾਂ ਦੇ,
ਤੇ ਫਿਰ ਤੁਹਾਨੂੰ ਜਾਣਾ ਚਾਹੀਦਾ ਉੱਥੇ, ਜਾਇਓ ਤੁਸੀਂ ਉਹਨਾਂ ਕੋਲ।
ਕਿੱਥੇ?
ਜਿੱਥੇ ਉਹ ਰਹਿੰਦਾ।
ਕਿੱਥੇ ਰਹਿੰਦਾ ਤੁਸੀਂ ਦੱਸੋ, ਮੈਨੂੰ ਤਾਂ ਪਤਾ ਅਮਰੀਕਾ ਕੈਨੇਡਾ ਰਹਿੰਦਾ ਉਹ। ਚਲੇ ਜਾਵਾਂਗੇ, ਸਾਨੂੰ ਕਿੱਧਰ ਆ ਜਾ। ਅਸੀਂ ਤਾਂ ਇੱਕ ਸਾਰੇ ਧਰਮਾਂ ਦੀ, ਸਾਰੇ ਵਰਗਾਂ ਦੀ ਰਿਸਪੈਕਟ ਕਰਦੇ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਸਿੱਖ ਆ, ਈਸਾਈ ਆ, ਜੈਨੀ ਆ, ਬੋਧੀ ਆ, ਅਸੀਂ ਸਾਰੇ ਭਰਾਵਾਂ ਨਾਲ ਮਿਲ ਕੇ ਰਹਿ ਰਹੇ ਆ। ਪਰ ਇਹ ਕੁਝ ਲੋਕ ਜਿਨ੍ਹਾਂ ਦਾ ਖੂਨ ਚਿੱਟਾ ਹੋਇਆ ਹੋਇਆ, ਉਹ ਕਹੂੰਗਾ, ਉਹ ਲੋਕ ਸਾਡੇ ਪੰਜਾਬ ਨੂੰ ਬਰਬਾਦ ਕਰਨ ਲੱਗੇ ਹੋਏ ਨੇ।